ਮੈਂ ਸਰ ਇਹਦੇ ਵਿੱਚ ਪੁੱਛੂਗਾ, ਇੱਕ ਵਾਰਡ ਨੰਬਰ ਸਤਾਰਾਂ ਚੋਂ ਤਿੰਨ ਅਣਪਛਾਤੇ ਵਿਅਕਤੀ ਫੜੇ, ਉਹਨਾਂ ਵਾਸਤੇ ਤੁਹਾਡਾ ਕੀ ਕਹਿਣਾ ਜੀ?
ਜਿਹੜੇ ਤਿੰਨ ਅਣਪਛਾਤੇ ਵਿਅਕਤੀ ਫੜੇ ਸੀਗੇ ਜੀ, ਉੱਥੇ ਪਬਲਿਕ ਦੇ ਇਕੱਠ ਹੋਇਆ ਸੀ, ਉਹ ਕੋਈ ਚੋਰੀ ਕਰਨ ਦੀ ਤਾਕ 'ਚ ਸੀਗੇ ਤੇ ਮੌਕੇ 'ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਸਾਡੀ ਪੁਲਿਸ ਪਾਰਟੀ ਮੌਕੇ 'ਤੇ ਜਾ ਕੇ ਉਹਨਾਂ ਨੂੰ ਕਾਬੂ ਕਰਕੇ ਲੈ ਆਈ ਸੀਗੀ ਤੇ ਜਿਨ੍ਹਾਂ ਦੇ ਖਿਲਾਫ ਅਸੀਂ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਜਾ ਚੁੱਕੀ ਹੈ।
ਸਾਰੇ ਇੱਕ ਕਚਹਿਰੀਆਂ ਦੇ ਬਾਹਰ ਗਏ ਰਾਤ ਮਤਲਬ ਕੁਛ ਕੁ ਅਣਪਛਾਤੇ ਵਿਅਕਤੀਆਂ ਨੇ ਰੁਪਈਏ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਕੋਈ ਉੱਥੇ ਉਹ ਰੇਹੜੀ ਵਾਲਿਆਂ ਨਾਲ ਕੋਈ ਉਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ ਜਾਂ ਮੰਨ ਕੇ ਕੋਈ ਖੋਹਣ ਦੀ ਜਾਂ ਪੈਸੇ ਉਹਨਾਂ ਤੋਂ ਚੱਕਣ ਦੀ ਕੋਸ਼ਿਸ਼ ਕਰਦੇ ਸੀਗੇ, ਪਰੰਤੂ ਉਹਦੇ 'ਚ ਸਾਨੂੰ ਪਬਲਿਕਲੀ ਕਿਸੇ ਨੇ ਕੋਈ ਆ ਕੇ ਆਪਦਾ ਬਿਆਨ ਤਾਂ ਨਹੀਂ ਦਿੱਤਾ। ਫਿਰ ਵੀ ਅਸੀਂ ਉਹਨਾਂ ਨੇ ਜੋ ਹੁੱਲੜਬਾਜ਼ੀ ਕੀਤੀ ਹੈ ਉੱਥੇ, ਉਹਦੇ ਸੰਬੰਧ 'ਚ ਉਹਨਾਂ ਖਿਲਾਫ ਵੀ ਅਸੀਂ ਰੋਕੂ ਕਾਰਵਾਈ ਕੀਤੀ ਹੈਗੀ। ਇਹਦੇ 'ਚ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਰਾਤ ਜਿਹੜੇ ਅਵਾਰਾਗਰਦੀ ਤੌਰ 'ਤੇ ਫਿਰਦੇ ਸੀਗੇ, ਵਿੱਕੀ ਕੁਮਾਰ, ਸੋਮਨਾਥ ਬੌਣਾ ਪੁੱਤਰ ਜੈਰਾਮ, ਸੰਦੀਪ ਉਹ ਪੁੱਤਰ ਕਾਲਾ ਸਿੰਘ ਵਾਸੀ ਅਕਬਰਪੁਰ ਖੜਾਲ ਤੇ ਹੈਰੀ ਪੁੱਤਰ ਹੰਸਾ ਫੁੱਲੂ ਵਾਲੇ ਦਾ, ਇਹ ਪੰਜ ਵਿਅਕਤੀਆਂ ਦੇ ਖਿਲਾਫ ਅਸੀਂ ਰਾਤ ਨੂੰ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਆ।
ਇੱਕ ਸਰ ਸ਼ਹਿਰ 'ਚ ਅਣਪਛਾਤੇ ਵਿਅਕਤੀ ਬਹੁਤ ਜ਼ਿਆਦਾ ਘੁੰਮ ਰਹੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਸ਼ਹਿਰ ਤਾਂ ਜੀ ਆਸੇ-ਪਾਸੇ ਕਾਫੀ ਪਿੰਡਾਂ ਦਾ ਸ਼ਹਿਰ ਹੈ ਇਹ, ਕਿਸੇ ਦੀ ਕੋਈ ਸ਼ਨਾਖਤ ਨਹੀਂ ਕੀਤੀ ਜਾ ਸਕਦੀ। ਜੇਕਰ ਕੋਈ ਗੜ- ਗਲਤ ਗੱਲ ਕਰੂਗਾ ਤਾਂ ਉਹਨੂੰ ਕਾਬੂ ਕੀਤਾ ਜਾਊਗਾ ਜਾਂ ਕਿਸੇ ਦੀ ਕੋਈ ਇਤਲਾਹ ਦੇਊਗਾ ਵੀ ਮਾੜਾ ਅਨਸਰ ਫਿਰਦਾ ਗਾ ਤੇ ਉਹ 'ਤੇ ਕਾਰਵਾਈ ਕੀਤੀ ਜਾਊਗੀ, ਪਰੰਤੂ ਸ਼ਹਿਰ ਦੇ ਵਿੱਚ ਤਾਂ ਆਮ ਪਬਲਿਕ ਆਉਂਦੀ ਹੈ, ਕਿਸੇ ਦੀ ਕੋਈ ਪਰਸਨਲੀ ਸ਼ਨਾਖਤ ਤਾਂ ਹੈ ਨਹੀਂ ਗੀ।
ਇੱਕ ਬਗੈਰ ਨੰਬਰ ਤੋਂ ਕਾਫੀ ਮੋਟਰਸਾਈਕਲ ਫਿਰਦੇ ਆ ਜੀ, ਉਹਨਾਂ ਬਾਰੇ ਵੀ ਕੀ ਕਹਿਣਾ?
ਜਿਹੜੇ
ਉਹ ਇੱਕ ਮਿੰਟ, ਚਲੋ ਜੀ, ਇਹ ਬੋਲੋ ਬੋਲੋ ਜੀ।
ਜਿਹੜੇ ਬਗੈਰ ਨੰਬਰ ਤੋਂ ਕੋਈ ਮੋਟਰਸਾਈਕਲ ਫਿਰਦੇ ਨੇਗੇ, ਸਾਡੀਆਂ ਪੀਸੀਆਰ ਪਾਰਟੀਆਂ ਦੋ ਕੰਟੀਨਿਊ ਸ਼ਹਿਰ ਦੇ ਵਿੱਚ ਰਹੀਆਂ, ਨਾਕਾਬੰਦੀ ਸਾਡੀ ਪੱਕੀ ਹੁੰਦੀ ਹੈ, ਸ਼ਿਫਟਿੰਗ ਨਾਕਾਬੰਦੀ ਵੀ ਕਰਦੇ ਹਾਂ। ਉਹਨਾਂ ਦੇ ਅਸੀਂ ਚਲਾਨ ਕੀਤੇ ਜਾਂਦੇ ਜਿਨ੍ਹਾਂ ਕੋਲੇ ਬਿਨਾਂ ਨੰਬਰ ਤੋਂ ਘੁੰਮਦੇ ਨੇ ਕੋਈ। ਜੇ ਕਿਸੇ ਕੋਲੇ ਕੋਈ ਡਾਕੂਮੈਂਟ ਨਹੀਂ ਹੈਗਾ ਤਾਂ ਮੋਟਰਸਾਈਕਲਾਂ ਨੂੰ ਇੰਪਾਊਂਡ ਕੀਤਾ ਗਿਆ।
ਜਿਹੜੇ ਬੋਲਟ ਮੋਟਰਸਾਈਕਲ ਵਾਲੇ ਆ ਜੀ, ਉਹਨਾਂ ਬਾਰੇ ਵੀ ਕੁਝ ਕਹਿਣਾ ਚਾਹੁੰਦੇ ਜੀ?
ਮੋਟਰ ਮੋਟਰਸਾਈਕਲ ਤਾਂ ਫਿਰਦੇ ਹੀ ਨੇਗੇ ਜੀ, ਮੋਟਰ ਮੋਟਰਸਾਈਕਲ ਹੈਗੇ ਨੇ। ਜਿਹੜਾ ਕੋਈ ਪਟਾਕੇ ਵਗੈਰਾ ਮਾਰਦਾ, ਕੋਈ ਗੈਰ ਕਾਨੂੰਨੀ ਹੈਗਾ, ਗਲਤ ਕੰਮ ਕਰਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ।